ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਤੁਹਾਡਾ? ਉਮੀਦ ਕਰਦੇ ਹਾਂ ਕਿ ਤੁਸੀਂ ਵਾਹਿਗੁਰੂ ਦੀ ਕਿਰਪਾ ਨਾਲ ਤੰਦਰੁਸਤ, ਚੜ੍ਹਦੀ ਕਲਾ 'ਚ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਮੈਂ ਨਾ ਬਹੁਤ ਦਿਨਾਂ ਤੋਂ ਮੈਨੂੰ ਸਾਰੇ ਭੈਣ ਭਰਾਵਾਂ ਦੇ ਮੈਸੇਜ ਆ ਰਹੇ ਆ, ਕਮੈਂਟ ਆ ਰਹੇ ਆ ਕਿ ਤੁਸੀਂ ਠੀਕ ਠਾਕ ਹੋ, ਕਿਉਂਕਿ ਪੰਜਾਬ ਦੇ ਜੋ ਹਾਲਾਤ ਅੱਜ ਕੱਲ੍ਹ ਚੱਲ ਰਹੇ ਆ ਉਹ ਸਭ ਨੂੰ ਦੇਖ ਹੀ ਰਹੇ ਆ। ਤੇ ਪੰਜਾਬ ਦੇ ਲਈ ਪਤਾ ਨਹੀਂ ਕਿਉਂ ਕੁਦਰਤ ਪੰਜਾਬ ਦੇ ਨਾਲ ਰੁੱਸ ਚੁੱਕੀ ਆ, ਕਿਉਂ ਇੰਨਾ ਕਹਿਰ ਢਾਹ ਰਹੀ ਹੈ ਪੰਜਾਬ 'ਤੇ। ਤੇ ਵਾਹਿਗੁਰੂ ਅੱਗੇ ardaas ਕਰੋ ਕਿ ਜਲਦੀ ਤੋਂ ਜਲਦੀ ਸਭ ਕੁਝ ਠੀਕ ਹੋ ਜੇ। ਤੇ ਅਸੀਂ ਬਿਲਕੁਲ ਠੀਕ ਠਾਕ ਹਾਂ। ਸਾਡੇ ਨੇੜੇ ਤੇੜੇ ਵੈਸੇ ਹੈ ਡਰ ਦਾ ਮਾਹੌਲ ਹੀ ਬਣਿਆ ਹੋਇਆ ਤੇ ਪਰ ਅਜੇ ਤੱਕ ਤਾਂ ਕਿਰਪਾ ਹੈ ਵਾਹਿਗੁਰੂ ਦੀ, ਸੇਫ ਹਾਂ ਅਸੀਂ। ਤੇ ਇੰਨੇ ਦਿਨਾਂ ਤੋਂ ਨਾ ਵੀਡੀਓ ਬਣਾਉਣ ਦਾ ਵੀ ਮਨ ਨਹੀਂ ਕਰ ਰਿਹਾ ਸੀ ਦੇਖ ਦੇਖ ਕੇ, ਕਿਉਂਕਿ ਚਾਰ ਚੁਫੇਰੇ ਬਹੁਤ ਮੰਦਾ ਹਾਲ ਆ ਤੇ ਇੰਨਾ ਜ਼ਿਆਦਾ ਕੁਦਰਤ ਦਾ ਕਹਿਰ ਕਦੇ ਦੇਖਿਆ ਨਹੀਂ ਸੀ ਜ਼ਿੰਦਗੀ ਦੇ ਵਿੱਚ, ਜੋ ਕਿ ਇਸ ਵਾਰ ਦੇਖਣ ਨੂੰ ਮਿਲ ਰਿਹਾ। ਤੇ ਅਸੀਂ ਬਿਲਕੁਲ ਸੇਫ ਹਾਂ। ਮੈਂ ਧੰਨਵਾਦ ਕਰਦੀ ਹਾਂ ਉਹਨਾਂ ਸਾਰੇ ਭੈਣ ਭਰਾਵਾਂ ਦਾ ਜਿਨ੍ਹਾਂ ਨੇ ਮੈਨੂੰ ਇੰਨੀ ਦੂਰ ਬੈਠਿਆਂ ਨੇ ਵੀ ਕਮੈਂਟ ਕਰਕੇ, ਮੈਸੇਜ ਕਰਕੇ ਮੇਰਾ ਮੇਰੇ ਬਾਰੇ ਹਾਲ ਚਾਲ ਪੁੱਛਿਆ ਤੇ ਇੱਥੋਂ ਦਾ ਹਾਲ ਚਾਲ ਪਤਾ ਕੀਤਾ ਕਿ ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਵੇ ਤਾਂ ਸਾਨੂੰ ਜ਼ਰੂਰ ਦੱਸਣਾ। ਇਸ ਚੀਜ਼ 'ਤੇ ਮੈਨੂੰ ਬਹੁਤ ਜ਼ਿਆਦਾ ਮਾਣ ਮਹਿਸੂਸ ਹੋਇਆ ਕਿ ਕੋਈ ਰਿਸ਼ਤਾ ਨਹੀਂ ਸੀਗਾ ਆਪਣਾ, ਮੈਨੂੰ ਬਿਨਾਂ ਦੇਖੇ ਬਿਨਾਂ ਦੇਖੇ ਆਪਾਂ ਕਿਵੇਂ ਰਿਸ਼ਤਾ ਨਿਭਾ ਰਹੇ ਹਾਂ। ਤੇ ਬਹੁਤ ਵਧੀਆ ਲੱਗਿਆ ਜਦੋਂ ਮੈਨੂੰ ਸਾਰਿਆਂ ਨੇ ਕਮੈਂਟ ਕਰ ਕਰਕੇ ਪੁੱਛਿਆ, ਪਾਕਿਸਤਾਨ 'ਚੋਂ ਵੀ ਮੈਸੇਜ ਆਏ। ਮਨ ਬੜਾ ਭਾਵੁਕ ਹੋ ਗਿਆ ਜਦੋਂ ਕੇਰਲਾ 'ਚ ਬੈਠੇ ਹੋਏ ਮੇਰੇ ਵੀਰ ਨੇ ਕਿਹਾ ਕਿ ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਵੇ ਤਾਂ ਮੈਨੂੰ ਜ਼ਰੂਰ ਦੱਸਿਓ ਤੇ ਮੈਨੂੰ ਬਹੁਤ ਖੁਸ਼ੀ ਹੋਊਗੀ ਕਿ ਤੁਸੀਂ ਮੈਨੂੰ ਯਾਦ ਕੀਤਾ ਤੇ ਮੈਂ ਤੁਹਾਡੀ ਕਿਵੇਂ ਕਿਸੇ ਵੀ ਤਰ੍ਹਾਂ ਦੀ ਮਦਦ ਕਰਨ ਲਈ ਬਿਲਕੁਲ ਤਿਆਰ ਹਾਂ। ਬਹੁਤ ਸਾਰੇ ਭੈਣ ਭਰਾਵਾਂ ਨੇ ਹੀ ਮੈਨੂੰ ਕਮੈਂਟ ਕਰਕੇ, ਮੈਸੇਜ ਕਰਕੇ ਪੁੱਛਿਆ ਹਾਲ ਚਾਲ ਇੱਥੋਂ ਦਾ ਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਨੇ ਮੇਰਾ ਇੰਨਾ ਫਿਕਰ ਕੀਤਾ। ਤੇ ਬਿਨਾਂ ਕਿਸੇ ਵੀ ਮਤਲਬ ਤੋਂ ਆਪਣਾ ਰਿਸ਼ਤਾ ਜਿਹੜਾ ਬਣਿਆ, ਨਾ ਇਹ ਖੂਨ ਦਾ ਰਿਸ਼ਤਾ ਹੈ, ਨਾ ਕੋਈ ਹੋਰ ਲੈਣ ਦੇਣ ਦਾ ਰਿਸ਼ਤਾ, ਤੇ ਬਹੁਤ ਸੋਹਣਾ ਰਿਸ਼ਤਾ ਇਸੇ ਤਰ੍ਹਾਂ ਹੀ ਨਿਭਦਾ ਰਹੇ, ਪਰਮਾਤਮਾ ਕਰੇ। ਤੁਸੀਂ ਸੋਚਦੇ ਹੋਵੋਗੇ ਕਿ ਵੀਡੀਓ ਬਣਾਉਣ ਦਾ ਮਨ ਨਹੀਂ ਸੀ, ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਆ ਤੇ ਪਰ ਇਹ ਕੰਮ ਕਿਵੇਂ ਕਰ ਰਹੀ ਹੈ, ਸਿਲਾਈ ਦਾ ਕੰਮ ਚੱਲ ਰਿਹਾ। ਤਾਂ ਇਹ ਨਾ ਕੰਮ ਤਾਂ ਪਹਿਲਾਂ ਨਾਲੋਂ ਵੀ ਜ਼ਿਆਦਾ ਤੇਜ਼ ਕੀਤਾ ਮੈਂ, ਜ਼ਿਆਦਾ ਕ ਆਪਣੀ ਸਪੀਡ ਵਧਾਈ, ਕਿਉਂਕਿ ਮੈਨੂੰ ਇਹ ਲਾਲਚ ਸੀ ਕਿ ਜਿੰਨੇ ਮੈਂ ਵੱਧ ਤੋਂ ਵੱਧ ਕੰਮ ਕਰੂੰਗੀ, ਪੈਸੇ ਕਮਾਊਂਗੀ ਤੇ ਉਸ ਦੇ ਨਾਲ ਮੈਂ ਉਹਨਾਂ ਲੋੜਵੰਦਾਂ ਦੀ ਮਦਦ ਕਰ ਸਕਾਂ।
ਅਸੀਂ ਦੋ ਵਾਰ ਤਾਂ ਇੱਥੋਂ ਭੇਜ ਚੁੱਕੇ ਹਾਂ ਰਾਸ਼ਨ। ਅਤੇ ਬਸ ਇਹੀ ਆ ਕਿ ਵੱਧ ਤੋਂ ਵੱਧ ਆਪਾਂ ਜਿੰਨੀ ਆਪਣੇ ਕੋਲ ਪਹੁੰਚ ਪੈਂਦੀ ਆ ਕਮਾਈ ਕਰੀਏ ਅਤੇ ਕਮਾਈ ਕਰਕੇ ਉਹਨਾਂ ਲੋੜਵੰਦਾਂ ਦੇ ਤੱਕ ਆਪਾਂ ਉਹਨਾਂ ਦੀ ਸਹਾਇਤਾ ਕਰ ਸਕੀਏ, ਉਹਨਾਂ ਦੀ ਮਦਦ ਕਰੀਏ। ਇਸ ਲਈ ਇਹ ਕੰਮ ਨਹੀਂ ਬੰਦ ਕੀਤਾ। ਮਨ ਨਾ ਕਰਦੇ ਹੋਏ ਵੀ ਕੰਮ ਕਰਦੇ ਰਹੇ, ਕਿਉਂਕਿ ਸਾਨੂੰ ਪੈਸੇ ਦੀ ਜ਼ਰੂਰਤ ਸੀ। ਅਤੇ ਜੇ ਆਪਾਂ ਵੀ ਹੋਰ ਚਾਰ ਚੁਫੇਰਿਓਂ ਵੀ ਬਹਿ ਜਾਂਗੇ ਉਹਨਾਂ ਨੂੰ ਦੇਖ ਦੇਖ ਕੇ ਕਿ ਆਪਾਂ ਵੀ ਕੰਮ ਛੱਡ ਕੇ ਬੈਠ ਜਾਂਗੇ ਨਾ, ਤਾਂ ਫਿਰ ਉਹਨਾਂ ਦੀ ਮਦਦ ਨਹੀਂ ਹੋ ਸਕਣੀ, ਆਪਾਂ ਉਹਨਾਂ ਦੀ ਹੈਲਪ ਕਿਵੇਂ ਕਰਾਂਗੇ। ਅਤੇ ਇਸ ਲਈ ਕੰਮ ਕਰਨ ਦੀ ਜ਼ਰੂਰਤ ਪਈ। ਕੰਮ ਤਾਂ ਬਹੁਤ ਜ਼ਿਆਦਾ ਕੀਤਾ ਸਮਾਂ ਦੀ ਪਹਿਲਾਂ ਨਾਲੋਂ ਵੀ ਜ਼ਿਆਦਾ ਹੋਰ ਲੋਡ ਲਿਆ ਆਪਣੇ 'ਤੇ, ਕਿਉਂਕਿ ਘਰੇ ਵੀ ਰਾਸ਼ਨ ਇਕੱਠਾ ਕਰਕੇ ਰੱਖਣਾ ਸੀ। ਆਪ ਪਤਾ ਨਹੀਂ ਇੱਧਰ ਵੀ ਡਰ ਦਾ ਹੈ ਤਾਂ ਮਾਹੌਲ ਹੀ ਬਣਿਆ ਹੋਇਆ ਸੀ ਕਿ ਘਰੇ ਇੱਧਰ ਵੀ ਜ਼ਰੂਰਤ ਪੈ ਸਕਦੀ ਹੈ ਆਪ ਨੂੰ ਵੀ, ਅਤੇ ਉਹਨਾਂ ਲਈ ਵੀ ਦੋ ਵਾਰ ਅਸੀਂ ਭੇਜ ਚੁੱਕੇ ਹਾਂ। ਸਾਰੀਆਂ ਸੰਸਥਾਵਾਂ ਦਾ ਜਿੰਨੀਆਂ ਵੀ ਉੱਥੇ ਸੇਵਾ ਕਰਨ ਲੱਗੀਆਂ ਹੋਈਆਂ ਨੇ, ਬਹੁਤ ਬਹੁਤ ਧੰਨਵਾਦ ਆ। ਅਤੇ ਜੋ ਕਿ ਬੇਗਰਜ ਨਿਰਸਵਾਰਥ ਭਾਵਨਾ ਦੇ ਨਾਲ ਉਹਨਾਂ ਦੀ ਸੇਵਾ ਕਰ ਰਹੇ ਆ। ਅਤੇ ਬਹੁਤ ਮੁਸ਼ਕਲ ਆ ਇਹ ਆਪਣੇ ਘਰ ਛੱਡ ਕੇ ਇਸ ਤਰ੍ਹਾਂ ਜਾਣਾ, ਜਿਨ੍ਹਾਂ ਨੂੰ ਆਪਾਂ ਜਾਣਦੇ ਵੀ ਨਹੀਂ ਉਹਨਾਂ ਦੀ ਹੈਲਪ ਕਰਨ ਦੇ ਲਈ ਜਾਣਾ ਬਹੁਤ ਵੱਡੀ ਗੱਲ ਆ। ਅਤੇ ਸਾਰਿਆਂ ਨੂੰ ਮਾਲਕ ਤੰਦਰੁਸਤੀ ਬਖਸ਼ੇ। ਬਸ ਸਰਬੱਤ ਦੇ ਭਲੇ ਦੀ ardaas ਜ਼ਰੂਰ ਕਰਿਓ ਅਤੇ ਪੰਜਾਬ ਦੇ ਲਈ ਜ਼ਰੂਰ ardaas ਕਰੋ ਸੱਚੇ ਦਿਲੋਂ, ਕਿਉਂਕਿ ਪਰਮਾਤਮਾ ਜ਼ਰੂਰ, ਪਤਾ ਨਹੀਂ ਹੁੰਦਾ ਕਿਹਦੀ ਸੁਣ ਲੈਣੀ ਆ ਉਹਨੇ, ਅਤੇ ਜ਼ਰੂਰ ਸੁਣੂਗਾ। ਸੋ ਵਾਹਿਗੁਰੂ ਕਿਰਪਾ ਕਰੇ, ਸਭ ਨੂੰ ਤੰਦਰੁਸਤੀਆਂ ਬਖਸ਼ੇ।